ਖੜੀ ਆਏ ਨਾ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਕਾਰਨ ਕੀ ਸਮਝੋ ਤੁਸੀਂ ਦਾ ਇਸ ਤਰਿਕੇ ਨਾਲ ਬਿਆਨ ਦਾ ਇਹ ਬਿਆਨ ਆਏ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਮੈਨਾਂ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕੇ ਤੁਹਾਡੇ ਨਾਲ ਰਹਿੰਦਾ ਸੀ ਜੀ ਨਹੀਂ ਨਾਲ ਨਹੀਂ ਸੀ ਪਾਸੇ ਰਹਿਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ ਤੋਂ ਲੱਗ ਰਹੇ ਰਹੇ ਕਿ ਅੱਜ ਤੁਸੀਂ ਕਿਵੇਂ ਆਏ ਹੋਰੇ ਕੀ ਕਰਨ ਵਾਸਤੇ ਆਏ ਹੋ ਮੈਨੂੰ ਹੁਣ ਅੱਜ ਸਾਲ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮਰ ਨਹੀਂ ਦਿੱਤੀ ਆਉਗੀ ਨਹੀਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਕੇ ਆਏ ਤੁਸੀਂ ਅੱਜ ਆਏ ਨਿਕਲਾ ਜੀ ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ ਨਾਪਲ ਵੀਡੀਓ ਨੂੰ ਮੈਂ ਪਰਸੋਂ ਵਗਾਇਆ ਸੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਹੀ ਚੱਕ ਲਿਆ ਕਿਸਨੇ ਤੁਮ ਨੂੰਰੇ ਲੱਗ ਗਿਆ ਹੋਣਾ ਨਾ ਵੀ ਇਸ ਤਰ੍ਹਾਂ ਕੇ ਨਾ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਤੁਮ ਨੂੰ ਜੀ ਇਹ ਪ੍ਰੈਸ਼ਰ ਸੀ ਸੀ ਪ੍ਰੈਸ਼ਰ ਸੀ ਮੈਂ ਕੀ ਦਾ ਪ੍ਰੈਸ਼ਰ ਸੀ ਜੀ ਇਹਦੀ ਪਾਲਨ ਪੋਸ਼ਣ ਕੀਤਾ ਕੀ ਮੁੰਡੇ ਦਾ ਸੀ ਇਹਦੇ ਨੇ ਕਾਲਨ ਪੋਸ਼ਣ ਕੀਤਾ ਮੁੰਡੇ ਦਾ ਨਾ ਨਾ ਮੈਂ 18 ਸਾਲ ਪਹਿਲਾਂ 9 ਮਹੀਨੇ ਤੇ ਮੈਂ ਢਿੱਡ 'ਚ ਹੀ ਰੱਖਿਆ ਸੀ ਇਹ ਉਸ ਤੋਂ ਬਾਅਦ ਫੇਰ ਸਕੂਲ ਵੀ ਲੱਗਿਆ ਪੱਖੋਂ ਪੜ੍ਹਨ ਲੱਗਿਆ ਤੇ ਹੋਰ ਉਸ ਦਾ ਪਾਲਨ ਪੋਸ਼ਣ ਕੌਣ ਕਰ ਰਿਹਾ ਸੀ ਇਹਦੇ ਜਿਹੜਾ ਪਾਲਨ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮ ਏ ਵੀ ਚਾਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਨਹੀਂ ਦਿੱਤੀ ਸੀ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਪਹਿਲਾਂ 4 ਸਾਲ ਸਾਡੇ ਕੋਲ ਰਹੇ ਤੋਂ ਬਾਅਦ ਅਸੀਂ ਇਹ ਅੱਗੇ ਕਰ ਲਿਓ ਲੈ ਉਹਨਾਂ ਨੂੰ ਪੁੱਛਣ ਦੇ ਜਰਾ ਹਾਂ ਜੀ ਹਾਂ ਜੀ ਜਰਾ ਪੁੱਛਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰ ਇਹਨਾਂ ਨੇ ਸਾਡੇ ਨਾਲ ਉਹ ਵੀ ਹੈਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਥੋੜੇ ਬੱਚੇ ਨਹੀਂ ਦੋ ਗੁੜੀਆਂ ਜੀ ਮਲੇ ਦੋ ਗੁੱਟ ਜਿਹੜੀਆਂ ਨੇ ਇੱਕ ਮੈਰਿਟ ਵੀ ਹੈ ਨਹੀਂ ਜੀ ਮੇਰੀਆਂ ਦੋਹਾਂ ਦੀਆਂ ਭੈਣਾਂ ਦਸਿਆ ਜਾ ਰਹੀਆਂ ਨਹੀਂ ਕੋਈ ਨਹੀਂ ਤੁਮੜ ਹੈ ਸ਼ੁਕਰਨ ਕਿੰਨੇ ਸਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀ ਜੀ ਇਹ 12 13 ਸਾਲ ਤੋਂ ਨਹੀਂ ਰਹਿੰਦਾ ਸੀ ਕਿੱਥੇ ਰਹਿੰਦਾ ਸੀ ਜੀ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਕਿੱਥੇ ਰਹਿੰਦੇ ਸੀ ਮੈਂ ਆਈ ਵੀ ਆ ਜਿਹੜੇ ਸੋਰੀ ਰਹਿੰਦੀ ਸੀ ਨਾਲੇ ਤੁਸੀਂ ਕਿਹਨੇ ਵੀ ਤੁਹਾਡੀ ਜੀ ਮਰੇ ਜਵਾਈ ਨਹੀਂ ਹੋਈ ਵੀ ਹੈ ਜੀ ਅੱਛਾ ਦੁਆਰਾ ਮੇਰੇ ਜੀ ਕਰਵਾਉਂਦੇ ਹਾਂ ਜੀ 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 ਉਹ ਤੁਸੀਂ ਮਾਂ ਹੋਰ ਦੇ ਨਾਤੇ ਕੀ ਚਾਹੁੰਦੇ ਮੈਂ ਮਾਂ ਨਾਂ ਦਾ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਇਹ ਮੁੰਡੇ ਦੀ ਮੌਤ ਹੈ ਮੁੰਡੇ ਦੀ ਗੱਦੀ ਹੋਇਆ ਜੀ ਮੁੰਡੇ ਦੀ ਮਿੱਟੀ ਵੀ ਲੀਤ ਕਰਦੇ ਆ ਵਿਚਾਰੇ ਜੀ ਉਹਦਾ ਸਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਤ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਹਦੀ ਮੰਗ ਨਹੀਂ ਕਰਦੀ ਹੋਰ ਕਾਈ ਵਾਰ ਉਹ ਕਹਿੰਦੇ ਨੇ ਸਾਡੀ ਆ ਮੰਗਾ ਜਾਂਦਾ ਕਿ ਪੂਰੀਆਂ ਨੇ ਹੁੰਦੀਆਂ ਅਸੀਂ ਦਾ ਸੰਸਕਾਰ ਹੋਣ ਦੀ ਇਹਨਾਂ ਕੋਲ ਨਹੀਂ ਜੀ ਮੇਰੇ ਕਿੰਨੋਂ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਹੁਣ ਉਹਦਾ ਪਾਲਨ ਪੋਸ਼ਣ ਹੋਣਾ ਲਾਈਟ ਲਾ ਦਿਓ ਕੋਈ ਜ਼ਿੰਮੇਵਾਰ ਤੇ ਉਹ ਹੀ ਲੈਣਾ ਉਹਦੇ ਹਾਂ ਜੀ ਉਹ ਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਨਹੀਂ ਤੁਸੀਂ ਛੱਡ ਨਾ ਦੇ ਰਹੇ ਮੇਰੇ ਨਾਲ ਨਹੀਂ ਤੁਸੀਂ ਹੱਸੋਸੀ ਹੋਣਾ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋੜੀ ਉਹਦਾ ਵਿਰੋਧ ਕਰਨ ਵਾਸਤੇ ਇ ਮੇਰੀ ਮਾਤਾ ਦੀ ਮਾਤਾ ਆ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀਗੀ ਉਹਦੇ ਤੇ ਉਸ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ ਚ ਖੜੀਆਂ ਨਹੀਂ ਗੀਆਂ ਕਿੰਨੇ ਹੀ ਦੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋਗੇ ਨਹੀਂ ਮੈਂ ਕਹਿੰਦੀ ਵੀ ਚੱਲ ਵਿਚਾਰਾ ਦਾ ਸੰਸਕਾਰ ਹੋ ਜਾਏ ਟਾਈਮ ਨਾਲ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਦੇ ਕਦੋਂ ਪਹੁੰਚਦੀ ਸੀ ਇਹ ਮੈਂ ਮੋਬਾਈਲ ਤੇ ਦੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਓਰੇ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਆਪ ਦੀਆਂ ਪਾਏ ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਅੱਥੇ ਕਾਸੀ ਗੱਡੀ ਤੇ ਆਏ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤਰਹਿੰਦੇ ਨੇ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਵੀ ਇੱਕ ਦੋ ਭੈਣਾਂ ਰਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਧੰਨਵਾਦ ਭੈਣਾਂ ਨਾਲ ਰਹੇ ਨੇ ਜੀ ਮੈਂ ਇਹਨਾਂ ਨੂੰ ਬਿਓ ਨਹੀਂ ਹੈ ਜੀ ਉਹ ਡੋਪੈਂਟ ਪ੍ਰਾਇ ਕਿਉਂ ਨਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਨਹੀਂ ਜੀ ਸਾਡੇ ਇੱਧਰ ਦੇਖ ਕੇ ਮਾਲ ਤੁਸੀਂ ਇੱਧਰ ਦੇਖ ਕੇ ਇੱਧਰ ਦੇਖ ਕੇ ਗੱਲ ਕਰੀ ਜੀ ਤੁਸੀਂ ਸਾਹਮਣੇ ਨਹੀਂ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਉਹਨੇ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਥੋੜੇ ਤੋਂ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸਣ ਹੋ ਰਿਹਾ ਤੁਸੀਂ ਕਹਿੰਦੇ 13 ਸਾਲ ਤੋਂ ਅਲੱਗ ਹੋ ਗਿਆ ਮੰਗਾਵ ਹਾਂਜੀ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆ ਕੁੜੀਆਂ ਵੀ ਆਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਨਹੀਂ ਆਈ ਤੁਸੀਂ ਸਰਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਕੀ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨ ਨਾ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਤੋਂ ਨਾਲ ਕਿਉਂ ਨਹੀਂ ਆਈ ਵੱਡੀ ਆਉਂਦੀ ਰਹੀ ਹੈ ਛੋਟੀ ਨੇ ਆਪਾਂ ਐ ਮੈਂ ਦੱਪਨੀ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰ ਚਾਹੀਏ ਵੱਡੀਆਂ ਆ ਕੇ ਸੌਦੀ ਅੱਛਾ ਜਿਹੜੀ ਕੋਈ ਘੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਰਖ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਰੰਗ ਨਹੀਂ ਬਸ ਠੀਕ ਹੈ ਹੁਣ ਕੀ ਮੰਗਿਆ ਹੁਣ ਤੁਸੀਂ ਕੀ ਕੀ ਲਾਸਟ ਦਾ ਮੇਰੇ ਘਰ ਨੂੰ ਕੀ ਆਇਆ ਲਾਸਟ ਕੀ ਕਰਦੇ ਲੋਕ ਨੇ ਬਣਾਇਆ ਉਹਦੇ ਨਾਲ ਬਾਕੀ ਉਹਦੀ ਲਾਸ ਨਾ ਹੋਵੇ ਉਹ ਸੀ ਹੀ ਦੇ ਹੋ ਦਿੱਤਾ ਜਾਵੇ ਉਹਦਾ ਸੁਸ਼ਕਾਰ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਰਹੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਕਿ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਜਥੇਬੰਦੀਆਂ ਦੇ ਨਹੀਂ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜ ਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਨਾ ਮਾਗਰ ਅੱਛਾ ਦੂਜੀ ਸ਼ਾਦੀ ਤੇ ਤੁਹਾਡੇ ਕਿੱਥੇ ਹੋਏ ਸੋ ਹਾਂ ਜੀ ਲੜਕੀ ਨਾਲ ਤੁਹਾਡੇ ਉਹ ਹਸਬੰਦ ਨਾਲ ਉਹ ਹਸਬੰਦ ਨਾਲ ਆਏ ਨੇ ਤੁਹਾਡੇ ਨਹੀਂ ਨਹੀਂ ਜੀ ਉਹ ਤਾਂ ਅਗਲੇ ਕਿਉਂ ਉਹਨਾਂ ਦਾ ਕੀ ਜਾਣਿਆ ਇਸ ਬਾਰੇ ਜਦੋਂ ਕੁੜੀ ਨੂੰ ਦੱਸਦੀ ਹੈ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਇਹਨਾਂ ਦੇ ਬੱਚਿਆਂ ਦੀ